Punjabi singer Himmat Sandhu ਦੇ ਵਿਆਹ ਤੇ Arjan Dhillon ਵੀ ਪਹੁੰਚੇ, ਜਿੱਥੇ ਉਹਨਾਂ ਨੇ ਆਪਣੀ ਨਵੀਂ ਐਲਬਮ ਦੇ ਕੁਝ ਗਾਣੇ ਵੀ ਸੁਣਾਏ ਤੇ ਜਿਸ ਦੇ ਨਾਲ ਹਿੰਮਤ ਸੰਧੂ ਉਹਨਾਂ ਦੇ ਗਾਣੇ ਤੇ ਪੂਰਾ ਭੰਗੜਾ ਪਾਉਂਦੇ ਹੋਏ ਦਿਖਾਈ ਦਿੱਤੇ। ਤੇ ਨਾਲ ਉਧਰ ਦੂਜੇ ਪਾਸੇ Sonu Sitto Wala ਨੇ ਵੀ ਅੱਜ ਸਟੇਜ ਤੇ ਥਾਪੀ ਮਾਰ ਕੇ ਕੁਝ ਖਾਸ ਗੱਲਾਂ ਕਰ ਦਿੱਤੀਆਂ ਨੇ, ਜੋ ਕਿ ਸੋਸ਼ਲ ਮੀਡੀਆ ਉੱਪਰ ਇਹ ਵਾਲੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਉਧਰ ਸੰਧੂ ਦਾ ਵਿਆਹ ਚੱਲ ਰਿਹਾ ਹੈ, ਇਧਰ ਸੀਤੋ ਵਾਲੇ ਦੇ ਲਾਈਵ ਸ਼ੋਅ ਵੀ ਚੱਲ ਰਿਹਾ। ਆਓ ਦੇਖੋ ਦੋਨਾਂ ਦੀ ਵੀਡੀਓ, ਦੱਸਿਓ ਦੋਨਾਂ ਦੀ ਕਿਵੇਂ ਲੱਗੀ ਵੀਡੀਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ।
ਟੈਨਸ਼ਨ ਨਾ ਲੈਣਾ, ਜਿੱਥੇ ਭਰਾ ਤੇਰਾ ਖੜ ਜੇ ਤਾਂ ਖੜ ਜੇ।